ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਲਓ ਜੀ, ਅੱਜ ਆਪਾਂ ਕਰਵਾ ਰਹੇ ਆਂ ਗੁੱਲੀ ਡੰਡੇ ਵਾਲੀ ਸਪਰੇਅ। ਇਹ ਸਾਡੇ ਸ਼ਤਰੂ ਜੀ ਨੇ, ਸਾਡੀ ਬੈਲਟ ਦੇ ਮੰਨੇ ਤੰਨੇ। ਇਹਨਾਂ ਕੋਲ 12 ਮਹੀਨਾ 30 ਦਿਨ ਕੰਮ ਰਹਿੰਦਾ ਐ। ਇਹ ਬੰਦਾ ਨਹੀਂ ਵਿਹਲਾ ਇੱਥੇ। ਵੇਟਿੰਗ ਦੇ ਵਿੱਚ ਸਗੋਂ ਇਹਦੇ ਬੰਦੇ ਬੈਠੇ ਹੁੰਦੇ ਆ ਵੀ ਤੇਰੇ ਕੋਲ ਈ ਖਾਦ ਸਪਰੇਅ ਕਰਵਾਉਣੀ ਐ। ਲੋ ਆ ਗਏ ਸ਼ਤਰੂ। ਸ਼ਤਰੂ ਜੀ, ਕੀ ਹਾਲ ਨੇ?
ਵਧੀਆ ਜੀ, ਵਧੀਆ।
ਠੀਕ ਠਾਕ ਜੇ?
ਬਹੁਤ ਵਧੀਆ ਜੀ।
ਤੇ ਆਪਾਂ ਗੁੱਲੀ ਡੰਡੇ ਨੂੰ ਕਿਹੜੀ ਕਿਹੜੀ ਸਪਰੇਅ ਕਰ ਰਹੇ ਆਂ?
ਆਪਾਂ ਸਪਰੇਅ
ਇੱਧਰ ਮੂੰਹ ਕਰ। ਹੈਂ? ਗੱਲ ਦੱਸ।
ਸਪਰੇਅ ਕਰਨ ਡਿਆ ਟੋਪਕ ਦੀ ਐ।
ਹਾਂ।
ਤੇ ਲੀਡਰ।
ਨਾਲ ਪੁੜੀ ਲੀਡਰ ਦੀ, ਹੈਂ? ਸਹੀ ਐ। ਚੱਕ ਦੂ ਫੱਟੇ?
ਮੈਂ ਨਾ ਵੀ ਛੱਡਦਾ ਈ ਨਹੀਂ।
ਤੇ ਸਪਰੇਆਂ ਤੈਨੂੰ ਸਾਰੇ ਬਾਰੇ ਪਤਾ ਨਾ?
ਹਾਂਜੀ, ਹਾਂਜੀ, ਬਿਲਕੁਲ।
ਤੂੰ ਅਸਲ 'ਚ ਸਾਰੀਆਂ ਸਪਰੇਆਂ ਘੋਲ ਕੇ ਪੀ ਗਿਆ।
ਤੇ ਹੋਰ।
ਹਨਾ?
ਹੋਰ।
ਚਲੋ, ਸਹੀ ਐ। ਕਿੰਨੇ ਸਾਲ ਹੋ ਗਏ ਇੱਧਰ?
15 ਸਾਲ ਹੋ ਗਏ।
ਵਾਹ ਜੀ ਵਾਹ। ਲੋ ਜੀ, ਬੰਦਾ ਬੜਾ ਮਿਹਨਤੀ ਐ, 15 ਸਾਲ ਹੋ ਗਏ ਆ ਤੇ ਪਿਛਲੇ ਝੋਨੇ ਦੇ ਸੀਜ਼ਨ 'ਚ, ਐਤਕੀਂ ਪਿਛਲੇ ਸਾਲ ਯਾਨੀ ਕਿ 2024 'ਚ ਬੰਦੇ ਨੇ ਘਰ ਵੀ ਆਪਦਾ ਬਣਾ ਲਿਆ ਇੱਥੇ। ਵਧੀਆ ਟੱਬਰ ਟੀਰ ਪਾਲੀ ਫਿਰਦਾ ਐ।
2000 ਦਿਹਾੜੀ ਪਾਉਂਦਾ।
ਵਾਹ ਜੀ ਵਾਹ, 2000 ਦਿਹਾੜੀ?
2000।
ਫੇਰ ਤੂੰ ਮਤਲਬ ਦੁਬਈ ਦੇ ਹਿਸਾਬ ਨਾਲ ਫਿਰਦਾ ਈ। Rania ਨਹੀਂ ਗਾ, ਦੁਬਈ ਐ।
ਮਿਹਨਤ ਹੈ ਭਾਈ।
ਮਿਹਨਤ, ਮੇਨ ਗੱਲ ਆ ਮਿਹਨਤ ਬੰਦੇ ਦੀ।
ਨਾ ਗਰਮੀ ਵੇਖੀ ਦੀ ਆ, ਨਾ ਠੰਡ ਵੇਖੀ ਦੀ ਆ।
ਹਾਂਜੀ। ਤੇ ਫੇਰ ਆਪਣੀ ਮੰਨ ਲਓ ਵੀ ਆਹ ਜਿਹੜੀ ਆਪਣੀ ਬੈਲਟ ਤੇ ਕਿੰਨੇ ਰਕਬਾ ਤੇਰੇ ਅੰਡਰ?
ਇਹ ਘੱਟੋ ਘੱਟ ਮਿਲਾ ਕੇ ਤਾਂ 500 ਕਿੱਲਾ ਹੈ ਆਪਣੇ ਕੋਲ ਜੀ।
500 ਕਿੱਲਾ ਹੈਗਾ ਨਾ ਤੇਰੇ ਕੋਲ?
ਹਾਂ।
ਤੇ ਬਰਾਨ ਵਾਲੇ ਪਾਸੇ ਤੇ ਨਹੀਂ ਜਾਂਦਾ?
ਨਾ, ਉਧਰ ਨਹੀਂ ਆ, ਆਪਣੀ ਨਾਲੀ ਦੇ ਆ ਜੀ।
ਆਪਣੀ ਨਾਲੀ ਦਾ, ਨਾਲੀ ਦਾ ਤੈਨੂੰ ਹਰ ਇੱਕ ਬੰਦੇ ਦਾ ਪਤਾ ਕਿਹਦੇ ਕੋਲ ਕਿੰਨੀ ਪੈਲੀ
ਪੈਲੀ ਹੈ।
ਸਹੀ ਹੈ। ਤੇ ਇੱਕ ਦੋਏ ਆ ਵੀ ਦੂਜਾ, ਤੈਨੂੰ ਦਵਾਈਆਂ ਵਾਲੇ ਰੱਖ ਲੈਣ ਤੇ ਤੂੰ ਤਾਂ ਸਾਰਾ ਕੁਝ ਦੱਸ ਦੇ ਵੀ ਆਹ ਫਲਾਨੀ ਦੇ ਇੰਨੀ ਪੈਂਦੀ ਆ, ਇੰਨੀ ਪੈਂਦੀ।
ਦੀ ਲੋੜ ਹੀ ਨਹੀਂ ਪੈਂਦਾ।
ਹੈਂ?
ਇੱਥੋਂ ਦਾ ਡਾਕਟਰ ਮੈਂ ਨਾ ਵੀ ਆਪੇ ਹੀ ਜ਼ਿਮੀਂਦਾਰ ਨੂੰ। ਹੁਣ ਕਈ ਜ਼ਿਮੀਂਦਾਰ ਪੁੱਛਦੇ ਆ, ਹਾਂ। ਜਾ ਕੇ ਦਵਾਈਆਂ ਵਾਲੇ ਨਾਲ ਗੱਲ ਕਰਾਉਂਦੇ ਆ।
ਹਾਂ, ਇਹ ਗੱਲ ਸੱਚੀ ਹੈ ਮਿੱਤਰੋ।
ਕਿਹੜੀ ਆਪਾਂ ਕਰਨੀ ਪੈਣੀ।
ਇਹ ਸ਼ਤਰੂ ਜੀ, ਸ਼ਤਰੂ ਤੇਰਾ ਪੱਕਾ ਨਾਂ ਨਹੀਂ ਮੈਨੂੰ ਪਤਾ ਯਾਰ।
ਮੇਰਾ ਨਾਂ ਨਰੇਸ਼ ਠਾਕੁਰ ਹੈ ਪੱਕਾ
ਤੇ ਤੈਨੂੰ ਸ਼ਤਰੂ ਫਿਰ ਕਿਉਂ ਇੱਧਰ ਦੀ ਏਰੀਏ 'ਚ?
ਚਲੋ, ਆਪਣੇ ਜਿਵੇਂ ਇੱਥੇ ਹਰਿਆਣਾ ਪੰਜਾਬ ਦੇ ਪਹਿਲੇ ਲਫ਼ਜ਼ ਨਹੀਂ, ਰਾਮੂ ਆ ਗਿਆ।
ਹਾਂ, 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 ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਤੇ ਅੱਜ ਫੇਮਸ ਹੋ ਗਿਆ।
ਅੱਜ ਸ਼ਤਰੂ ਦੇ ਨਾਂ ਤੇ ਪੂਰਾ ਫੇਮਸ ਆ ਤੇ ਮੈਂ ਤੈਨੂੰ ਬੜੀ ਵਾਰੀ ਕਹਿਣਾ ਵੀ ਸ਼ਤਰੂ ਹੁਣ ਤੂੰ ਮਿੱਤਰ ਬਣ ਜਾ ਮੇਰਾ ਤੇ ਸਪਰੇਅ ਸਾਡੇ ਕਰਿਆ ਕਰ। ਇਹ ਪਤੰਦਰ 5-5 ਦਿਨ ਵੇਟਿੰਗ 'ਚ ਪਾ ਦਿੰਦਾ ਵਾ ਤੇ ਫਿਰ ਸਾਨੂੰ ਵੇਟਿੰਗ ਕਰਨੀ ਵੀ ਪੈਂਦੀ ਐ।
ਵੇਟਿੰਗ 'ਚ ਰਹਿੰਦੇ ਆ।
ਹੈਂ?
2 ਦਿਨ, 3 ਦਿਨ ਵੇਟਿੰਗ 'ਚ ਚੱਲਣ ਦੇ ਆ।
ਨਹੀਂ, ਨਹੀਂ, ਠੀਕ ਐ।
ਲਓ ਜੀ, ਡਰੰਮੀ ਚੁਕਾਉਣ ਲੱਗ ਪਏ ਸੀ। ਤੇ ਐਸ ਸਾਲ 2024 ਦਾ ਲਾਸਟ ਤੇ 2025 ਚੱਲ ਪਿਆ। ਤੇ ਰੱਬ ਨੇ ਵੀ, ਕੁਦਰਤ ਨੇ ਵੀ ਐਤਕੀਂ ਕਮਾਲ ਈ ਕੀਤੀ ਪਈ ਐ। ਸ਼ਸ਼ੂ ਪੰਜੇ 'ਚ ਪਏ ਹੋਏ ਅਸੀਂ। ਸਾਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਕਣਕ ਅਸੀਂ ਭਰੀਏ ਕਿ ਨਾ ਭਰੀਏ। ਤੇ ਜਿਹੜੀ ਕਣਕ ਭਰੀ ਆ, ਉਹ ਤਾਂ ਦੱਬ ਗਈ, ਵਿੱਚੋਂ ਜੇ ਮੀਂਹ ਬਰਸਾਤਾਂ ਪੈ ਗਈਆਂ, ਹੈ ਨਾ। ਤੇ ਜਿਹੜੀ ਨਹੀਂ ਭਰੀ ਸੀਗੀ, ਉਹ ਤਾਂ ਟੌਪ ਦੀ ਖੜ੍ਹੀ ਐ, ਉਹਨੂੰ ਤਾਂ ਐਂ ਲੱਗਦਾ ਜਿਵੇਂ ਦੋ ਗੱਟੇ ਖਾਦ ਪੈ ਗਈ ਹੁੰਦੀ ਐ। ਤੇ ਜਿਹੜੀਆਂ ਦਬੀਆਂ ਕਣਕਾਂ ਵਿਚਾਰੀਆਂ ਅਜੇ ਛੋਟੀਆਂ ਛੋਟੀਆਂ ਫਿਰਦੀਆਂ, ਤੇ ਜਿਹੜੀ ਨਹੀਂ ਭਰੀ ਉਹ ਤੇ ਪੂਰੀਆਂ ਠਾਠਾਂ ਮਾਰਦੀ ਕਣਕ ਬਾਹਰ ਆ। ਆਓ ਤੁਹਾਨੂੰ ਵਿਖਾਉਂਦੇ ਆ ਜੀ, ਜਿਹੜੀ ਕਣਕ ਭਰੀ ਆ ਤੇ ਜਿਹੜੀ ਨਹੀਂ ਭਰੀ। ਲਓ ਜੀ, ਆਹ ਦੇਖੋ ਜੀ, ਸਾਡਾ ਆਹ ਜਿਹੜਾ ਇੱਕ ਕਿਆਰਾ ਅਸੀਂ ਭਰਿਆ ਸੀਗਾ, ਉਦੋਂ ਲਾਸਟ ਵਾਰੀ ਸੀ ਤੇ 1.5 ਕੁ ਘੰਟਾ ਰਹਿ ਗਿਆ ਸੀ। ਜਿਹੜੀ ਆਹ ਕਣਕ ਆ, ਇਹ ਹੁਣ ਮਾੜੀ ਜਿਹੀ ਉੱਠੀ ਐ ਇੱਕ। ਠੀਕ ਐ ਜੀ। ਤੇ ਆਹ ਤਿੰਨ ਕਿਆਰੇ ਸਾਡੇ ਭਰਨ ਵਾਲੇ ਸੀਗੇ, ਇਹ ਹੁਣ ਅਸੀਂ ਉਸ ਤੋਂ 5-6 ਦਿਨਾਂ ਬਾਅਦ ਭਰਤੀ ਸੀ, ਇੱਕ ਦਿਨ ਦੀ ਵਾਰੀ ਆਈ ਸੀਗੀ। ਤੇ ਇਹ ਫੇਰ ਵੀ ਠੀਕ ਐ ਜੀ ਉਸ ਨਾਲੋਂ, ਹੈ ਨਾ। ਤੇ ਇੱਕ ਆਹ ਸਾਡੀ ਪੱਟੀ ਐ ਇੱਧਰਲੇ ਪਾਸੇ, ਜਿੱਥੇ ਹੁਣ ਸਪਰੇਅ ਕਰ ਰਿਹਾ। ਇਹ ਅੱਜ ਪਹਿਲੀ ਵਾਰੀ ਆਈ ਦਿਨ ਦੀ ਤੇ ਅਸੀਂ ਸੋਚਿਆ ਵੀ ਇਹਨੂੰ ਭਰ ਦਈਏ, ਪਰ ਫੇਰ ਹੁਣ ਜਿਹੜੀ 10-11 ਤਰੀਕ ਦਾ ਫੇਰ ਮੀਂਹ ਦੱਸਿਆ ਹੋਇਆ, ਤਾਂ ਕਰਕੇ ਅਸੀਂ ਰਹਿਣ ਦਿੱਤੀ ਐ। ਤੇ ਆਪਣੇ ਕਣਕ ਵੈਸੇ ਪਾਣੀ ਤੇ ਮੰਗਣ ਡਈ ਆ, ਤੇ ਚਲੋ ਇੱਕ ਗੱਟਾ ਖਾਦ ਦਾ ਪੈ ਗਿਆ ਵਾ। ਉਵੇਂ ਕਣਕ ਬਹੁਤ ਸੋਹਣੀ ਖੜ੍ਹੀ ਐ ਜਿਹੜੀ ਨਹੀਂ ਭਰੀ, ਜਿਹਨੇ ਮੀਂਹ ਦਾ, ਇੱਕ ਮੀਂਹ ਪੈ ਗਿਆ, ਇੱਕ ਗੱਟਾ ਖਾਦ ਲੱਗ ਗਈ, ਡਬਲ ਖਾਦ ਲੱਗ ਗਈ ਜੀ। ਮੀਂਹ ਦਾ ਪਾਣੀ ਵੀ ਬਾਕਮਾਲ ਆ। ਇਹ ਸਾਡਾ ਡੇਰਾ, ਕਰੋ ਦਰਸ਼ਨ ਸਾਡੇ ਡੇਰੇ ਦੇ। ਇਹ ਸਾਰੇ ਰੁੱਖ ਜਿੰਨੇ ਵੀ ਆਪਣੀ ਮੋਟਰ ਤੇ ਲੱਗੇ ਨੇ, ਇਹ ਆਪਣੇ ਵੱਡੇ ਵੀਰ ਨੇ ਲਾਏ ਨੇ। ਉਹ ਸਾਰੇ ਜਿੰਨੇ ਵੀ ਰੁੱਖ ਲਾਏ ਆ, ਉਹੀ ਇਹਨਾਂ ਦੀ ਦੇਖਭਾਲ ਕਰਦਾ ਐ। ਤੇ ਗੱਲ ਜੀ ਸ਼ਤਰੂ ਦੀ ਕਰਦੇ ਸੀਗੇ, ਇਹਦਾ ਨਾਂ ਸ਼ਤਰੂ ਐ ਇੱਥੇ ਲਾਗੇ ਬੰਨੇ। ਤੇ ਇਹ ਬੰਦਾ ਬਈ 12 ਮਹੀਨੇ 30 ਦਿਨ ਐਸ ਬੰਦੇ ਕੋਲ ਕੰਮ ਐ। ਅਗਲਾ ਆਪਦੇ ਮੂੰਹ ਨਾਲ ਕਹਿਣ ਡਿਆ 2000 ਦਿਹਾੜੀ ਐ, ਵਾਕਿਆ ਈ ਨਹੀਂ ਛੱਡਦਾ ਜੀ। ਤੇ ਕੰਮ ਵੀ ਬੜਾ ਇਮਾਨਦਾਰੀ ਨਾਲ ਕਰਦਾ ਐ। ਕਈ ਵਾਰੀ ਬੰਦੇ ਗੁੱਸੇ ਹੋ ਜਾਂਦੇ ਆ ਵੀ 3 ਦਿਨ ਦਾ ਲਾਰਾ ਲਾਇਆ ਸੀ, 4 ਦਾ ਲਾਇਆ ਸੀ, ਵੀ ਹੁਣ 6-7 ਦਿਨ ਹੋ ਗਏ ਆ, ਕਿਉਂਕਿ ਕੰਮ ਈ ਇਹਦਾ ਵੇਟਿੰਗ ਦੇ ਵਿੱਚ ਇੰਨਾ ਰਹਿੰਦਾ ਵਾ ਇੱਥੇ।
ہن تہانوں اسیں دکھاؤندے آں جی گنڈھے، کھان واسطے ای لائی دے آ، آپاں ویچن واسطے نہیں لائی دے۔ تے ہور وی تہانوں ساڈے ਮੋਟਰ دیاں، ساڈے ਡੇਰੇ دیاں رونقاں وکھاؤندے آں۔ جنے وی ساڈے ਚੈਨਲ نوں ویکھدے آ، سارے ویراں دا دھنواد۔ امید آ سب دے گھر پریوار ٹھیک ٹھاک ہون گے۔ آ جاؤ جی، آہ گنڈھے آپاں لائے آ جی، ایہہ تاں تر پئے آ۔ آہ ہن لائے آ کل جی، تھوڑا جیہا کن بچیا سیگا، ایہہ وی لا تے جی۔ آہ جی اپنا ਮੋਟਰ والا کمرہ، تہانوں اج ایہہ وی درشن کراؤندے آں جی۔ ਡੇਰੇ ਤੇ ਜਾਮਣ، پہلوں چار کو بوٹے ہوندے سیگے، اوس ਸਾਈਡ لگے ہوندے سی، ہے نا۔ لو دیکھو جی اپنی ਮੋਟਰ۔ جداں تہانوں پہلاں وی دسیا وی ایہہ سارا جو وی گرینری ایتھے ہریالی، فیر ایہہ ایہناں دے چاچے والے منڈے نیں، اوہنوں وی تہانوں جلدی ویڈیو دے وچ وکھاواں گے۔ ایہہ ساری گرینری اوہدا۔ اوہ وچالے والا، ہاں، اوہنوں وچالے والے نوں کرنی آ۔ ہاں جی، لو جی، ایہہ ساڈے دادا جی ہوندے سی اودوں، ہن سورگواس ہو گئے نیں۔ اوہناں دے ہوندیاں ایہہ کوٹھا بنیا جی۔ برانڈا، اک وڈا کمرہ اسیں ایدھر پایا وی جدوں جھونے دے وچ لیبر بندے آؤندے آ جھونا وڈھن واسطے۔ لو جی، کرو درشن۔ اوہ اپر پلیاں پُلیاں واسطے شیلف جیہی بنا تی۔ ایدھر دوائیاں واسطے۔ آ جاؤ، ہن تہانوں دوجے کمرے چ لے کے چلدے آں۔ لو جی، اج کل سمیں دے حساب نال پریورتن ہو گیا۔ چھوٹا چلھا رکھیا ہویا، ٹوپیا، کھنڈ پتی ڈبے چ۔ بڑیاں چلھے چ پھوکاں مار لئیاں۔ ایہہ ساڈی ਮੋਟਰ ہے جی، تے جھونے والی بیلٹ ساڈی نالی والا ایریا ہے نا۔ تے اوہ نہر دی تہانوں وکھاؤنے آں جی، 1 مربع دور ہے۔ آہ نہر دی پٹی ہے۔ گھگر دا پانی آؤندا ہے تے نال بھاکھڑا دا وی ساڈے پانی ایتھے لگ جاندا ہے۔
ਪਾਣੀ ਵਾਧੂ ਹੋ ਜਾਂਦਾ, ਸਾਨੂੰ ਵੀ ਕੋਈ ਦਿੱਕਤ ਨਹੀਂ ਆਉਂਦੀ ਪਾਣੀ ਦੇ ਵਿੱਚ, ਹੈ ਨਾ। ਝੋਨੇ ਦੇ ਵਿੱਚ ਬਹੁਤ ਵਧੀਆ ਰਹਿੰਦਾ। ਤੇ ਅਸੀਂ ਮੰਨ ਲਓ ਵੀ ਹੁਣ ਖਾਲਿਆਂ ਦੇ ਵਿੱਚ ਪਾਣੀ ਨਹੀਂ, ਮੋਘਿਆਂ 'ਚ ਅੱਗੇ ਆਉਂਦਾ ਹੁੰਦਾ ਮੋਘਿਆਂ 'ਚ ਪਾਣੀ। ਹੁਣ ਅਸੀਂ ਪਾਣੀ ਪਾਈਪ ਲਾਈਨਾਂ ਪਾਈਆਂ ਹੋਈਆਂ ਸਾਰਿਆਂ ਨੇ ਲਗਭਗ ਆਲਮੋਸਟ, ਤੇ ਉੱਥੋਂ ਪਾਈਪ ਲਾਈਨ 'ਚੋਂ ਪਾਣੀ ਲਾਉਂਦੇ ਆਂ। ਆਓ ਤੁਹਾਨੂੰ ਨੱਕਾ ਦਿਖਾਉਂਦੇ ਆਂ ਆਪਣੀ ਪਾਈਪ ਲਾਈਨ ਵਾਲਾ। ਆਓ, ਆਹ ਜੀ ਸਾਡੀ ਪਾਈਪ ਲਾਈਨ ਦਾ ਲਾਸਟ ਆਪਣੇ ਤੇ ਕਿੱਲੇ ਤੇ ਆਣ ਕੇ ਮੁੱਕਦੀ ਹੈ। ਲਓ ਜੀ, ਐਂ ਨੂੰ ਚਲੇਗੀ ਫਿਰ। ਇੱਥੇ ਆਣ ਕੇ ਖਤਮ ਹੋ ਗਈ ਹੈ ਤੇ ਇੱਧਰੋਂ ਪਾਈਪ ਲਾਈਨ ਉਹ ਖਾਲੇ 'ਚ ਜਾਂਦੀ ਹੈ। ਠੀਕ ਹੈ ਜੀ। ਹੁਣ ਤਾਂ ਨਹਿਰ ਤੋਂ ਬੰਦ ਕੀਤੀ ਹੋਈ ਹੈ। ਨਹਿਰ ਦਾ ਪਾਣੀ ਇੱਥੋਂ ਆਉਂਦਾ, ਫਿਰ ਸਿੱਧਾ ਆਪਣੇ ਖਾਲੀਆਂ 'ਚ ਜਿਹੜੇ ਜਿਹੜੇ ਬੰਨੇ ਲਾਉਣਾ ਹੈ, ਉਸ ਬੰਨੇ ਕਰ ਦਈਦਾ। ਸੋ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਇੱਕ ਜਲਦ ਤੁਹਾਨੂੰ ਵੀਡੀਓ ਕੱਲ੍ਹ ਜਾਂ ਪਰਸੋਂ ਬਣਾਵਾਂਗੇ, ਉਹ ਇੱਕ ਖਾਸ ਵਿਸ਼ੇ ਦੇ ਉੱਤੇ ਹੈ ਤੇ ਉਹਦੀ ਜਲਦੀ ਤੁਹਾਡੇ ਸਾਹਮਣੇ ਵੀਡੀਓ ਹਾਜ਼ਰ ਕਰਾਂਗੇ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।